ਮਹਾਰਾਜ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕੋ ਹੀ ਬਚਨ ਕੀਤਾ, ਕਹਿੰਦੇ ਹਾਰ ਹੋ ਜਾਣੀ ਉਹ ਵੱਖਰੀ ਗੱਲ ਹੈ, ਹਾਰ ਮੰਨ ਲੈਣੀ ਕਹਿੰਦੇ ਉਹ ਵੱਖਰੀ ਗੱਲ ਹੈ। ਕਹਿੰਦੇ ਜਦੋਂ ਮੈਦਾਨੇ ਜੰਗ ਦੇ ਵਿੱਚ ਜੂਝਦੇ ਹੋਈਏ, ਇੱਕ ਨਾ ਇੱਕ ਦੀ ਹਾਰ ਹੋਣੀ ਹੈ। ਦੋ ਪਹਿਲਵਾਨ ਲੜਦੇ ਹੋਣ, ਘੁਲਦੇ ਹੋਣ ਤੇ ਇੱਕ ਪਹਿਲਵਾਨ ਨੇ ਥੱਲੇ ਆਉਣਾ ਏ। ਕਹਿੰਦੇ ਹਾਰ ਹੋ ਜਾਣੀ ਉਹ ਵੱਖਰੀ ਗੱਲ ਹੈ, ਪਰ ਕਹਿੰਦੇ ਹਾਰ ਮੰਨ ਲੈਣੀ, ਕਹਿੰਦੇ ਇਹ ਸਾਡੇ ਖੂਨ ਦੇ ਵਿੱਚ ਨਹੀਂ ਕਿ ਅਸੀਂ ਹਾਰ ਮੰਨ ਲਈਏ, ਅਸੀਂ ਤੁਹਾਡੀ ਈਨ ਮੰਨ ਲਈਏ, ਇਹ ਸਾਡੇ ਖੂਨ ਦੇ ਵਿੱਚ ਨਹੀਂ। ਤੇ ਸਾਹਿਬਜ਼ਾਦਿਆਂ ਨੂੰ ਇਹੋ ਹੀ ਕਿਹਾ ਗਿਆ ਸੀ ਨਾ, ਤੁਸੀਂ ਹੁਣ ਹਾਰ ਮੰਨ ਲਓ, ਤੁਹਾਡੇ ਕੋਲ ਹੁਣ ਕੁਝ ਵੀ ਨਹੀਂ ਹੈ, ਤੁਹਾਨੂੰ ਅਸੀਂ ਅਨੰਦਪੁਰ ਸਾਹਿਬ ਵਾਪਸ ਦੇ ਦਿਆਂਗੇ, ਉਹ ਸਾਰੇ ਕਿਲੇ ਵੀ ਵਾਪਸ ਦੇ ਦਿਆਂਗੇ, ਤੁਹਾਨੂੰ ਸੋਹਣੀਆਂ ਸੋਹਣੀਆਂ ਬੇਗਮਾਂ ਵੀ ਦੇ ਦਿਆਂਗੇ, ਤੁਹਾਨੂੰ ਦੁਨੀਆ ਦੇ ਸਾਰੇ ਖਜ਼ਾਨੇ ਵੀ ਦੇ ਦਿਆਂਗੇ, ਤੁਹਾਨੂੰ ਵੱਖੋ ਵੱਖ ਇਲਾਕਿਆਂ ਦੇ ਵਿੱਚ ਸੂਬੇਦਾਰ ਥਾਪ ਦਿਆਂਗੇ। ਬਸ ਇੱਕੋ ਗੱਲ ਹੈ, ਹੀਨ ਮੰਨ ਲਓ। ਸਾਧ ਸੰਗਤ ਜੀ, ਅੱਗੇ ਉਹ ਸਾਡੇ ਬਾਬੇ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ, ਉਹਨਾਂ ਨੂੰ ਕਿਹੜੀ ਹੈ ਦੁਨੀਆ ਦੀ ਤਾਕਤ ਕਿ ਉਹਨਾਂ ਨੂੰ ਈਨ ਮਨਵਾ ਲਵੇ, ਉਹਨਾਂ ਨੂੰ ਝੁਕਾ ਲਵੇ? ਸਾਧ ਸੰਗਤ ਜੀ, ਨਹੀਂ। ਉਹਨਾਂ ਨੇ ਬਚਨ ਕੀਤੇ ਸੀ ਭਰੀ ਕਚਹਿਰੀ ਦੇ ਵਿੱਚ, ਸਾਰੇ ਭਰੇ ਦਰਬਾਰ ਦੇ ਵਿੱਚ, ਜਿੱਥੇ ਵਜ਼ੀਰ ਖਾਨ ਸੂਬੇਦਾਰ ਬੈਠਾ ਹੋਇਆ ਹੈ, ਜਿੱਥੇ ਸ਼ੇਰ ਮੁਹੰਮਦ ਖਾਨ ਬੈਠਾ ਹੋਇਆ ਹੈ, ਜਿੱਥੇ ਸੁੱਚਾ ਨੰਦ ਬੈਠਾ ਹੋਇਆ ਹੈ, ਜਿੱਥੇ ਵੱਖੋ ਵੱਖਰੇ ਸੂਬੇਦਾਰ ਬੈਠੇ ਹੋਏ ਨੇ। ਸਾਧ ਸੰਗਤ ਜੀ, ਇਤਿਹਾਸਕਾਰ ਕਹਿੰਦੇ ਕਿ ਉਸ ਸਭਾ ਦੇ ਵਿੱਚ, ਉਸ ਕਚਹਿਰੀ ਦੇ ਵਿੱਚ ਜਿਹੜੇ ਵੱਡੇ ਵੱਡੇ ਅਹੁਦੇਦਾਰ ਉਹ ਸਤਾਰਾਂ ਦੇ ਕਰੀਬ ਬੰਦੇ ਬੈਠੇ ਨੇ, ਤੇ ਜਿਨ੍ਹਾਂ ਦੇ ਵਿੱਚ ਸਾਧ ਸੰਗਤ ਜੀ ਇੱਕ ਸੁੱਚਾ ਨੰਦ, ਜਿਹਨੇ ਆਖਿਆ ਸੀ ਕਿ ਬਾਦਸ਼ਾਹ ਵਜ਼ੀਰ ਖਾਨ, ਇਹ ਮਾਸੂਮ ਨਹੀਂ, ਇਹਨਾਂ ਨੂੰ ਮਾਸੂਮ ਨਾ ਸਮਝਿਓ, ਇਹ ਬੱਚੇ ਨਹੀਂ, ਇਹ ਸੱਪ ਦੇ ਸਪੋਲੀਏ ਨੇ, ਇਹ ਡੰਗ ਮਾਰਨਗੇ, ਇਹਨਾਂ ਨੂੰ ਛੱਡਿਓ ਨਾ। ਤੇ ਸੁੱਚਾ ਨੰਦ ਸਾਧ ਸੰਗਤ ਜੀ ਵਰਤ ਵੀ ਰੱਖਦਾ ਸੀ, ਸੁੱਚਾ ਨੰਦ ਤਿਲਕ ਵੀ ਲਾਉਂਦਾ ਸੀ, ਉਹ ਆਪਣੇ ਧਰਮ ਦੇ ਸਾਰੇ ਕਰਮ ਕਰਦਾ ਸੀ। ਤੇ ਦੂਸਰੇ ਪਾਸੇ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ, ਕਿ ਜਿਹੜਾ ਕਦੀ ਕੋਈ ਆਵਾਜ਼ ਕੱਢਦਾ ਸੀ, ਜਿੰਨੇ ਕੋਈ ਆਵਾਜ਼ ਕੱਢ ਲੈਂਦਾ ਸੀ। ਸਾਧ ਸੰਗਤ ਜੀ, ਉਹਨੇ ਹਾ ਦਾ ਨਾਰਾ ਮਾਰ ਦਿੱਤਾ ਭਰੀ ਕਚਹਿਰੀ ਦੇ ਵਿੱਚ ਕਿ ਮੈਂ ਤੁਹਾਡੇ ਸਾਰਿਆਂ ਦੇ ਨਾਲ ਸਹਿਮਤ ਨਹੀਂ, ਇਹ ਬੱਚੇ ਨੇ, ਇਹਨਾਂ ਦਾ ਕੋਈ ਕਸੂਰ ਨਹੀਂ। ਇਸਲਾਮ ਇਹ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ ਕਿ ਬੱਚਿਆਂ ਤੇ ਜ਼ੁਲਮ ਕੀਤਾ ਜਾਵੇ ਜਾਂ ਇਸਤਰੀਆਂ ਤੇ ਜ਼ੁਲਮ ਕੀਤਾ ਜਾਵੇ। ਇਹ ਸ਼ਰ੍ਹਾ।
ਦੀ ਗੱਲ ਕਿਵੇਂ ਹੋਈ? ਸਾਧ ਸੰਗਤ ਜੀ, ਵਜ਼ੀਰ ਖਾਨ ਨੇ ਆਖਿਆ ਕਿ ਸ਼ੇਰ ਖਾਨ, ਤੇਰੇ ਭਰਾ ਖਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਨੇ ਦੇ ਮੁਤਾਬਕ ਮਾਰਿਆ, ਜ਼ੁਲਮ ਝੂਠੇ ਦਾ ਮਾਰਿਆ, ਆਪਣੇ ਮਾਤਾ ਪਿਤਾ ਦਾ, ਆਪਣੇ ਭਰਾ ਦਾ ਬਦਲਾ ਲਿਆ, ਝੂਠੇ ਦਾ ਬਦਲਾ ਅੱਜ ਲੈ ਸਕਦਾ। ਗੁਰੂ ਗੋਬਿੰਦ ਸਿੰਘ ਜੀ ਨੇ ਸਾਹਿਬਜ਼ਾਦਿਆਂ ਦੇ ਕੋਲ ਫਤਿਹ ਕਰਾਉਂਦੇ ਵਿੱਚ ਤੂੰ ਬਦਲਾ ਲੈ ਸਕਦਾ। ਸ਼ੇਰ ਖਾਨ ਨੇ ਹਾਜ਼ਰ ਕਰਨ ਵਾਲੇ ਕਹਿੰਦਾ, ਨਹੀਂ, ਕਿਤੇ ਜੰਗ ਦੇ ਵਿੱਚ ਕਿਤੇ ਸਾਡਾ ਹੋਇਆ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਠੀਕ ਹੈ, ਉਹਦੇ ਬਾਰੇ ਲੜਾਂਗੇ, ਕਰਾਂਗੇ, ਪਰ ਭਾਵੇਂ ਉਹਨਾਂ ਦੇ ਬੱਚੇ ਨੇ, ਉਹਨਾਂ ਦੇ ਬੱਚਿਆਂ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਉਹ ਸ਼ਰ੍ਹਾ ਤੋਂ ਕਰੇਗਾ। ਉਹ ਨਿਜ਼ਾਮ ਧਰਮ ਦਾ ਪੂਰਾ ਚਲਾਇਆ। ਪਰ ਸਾਧ ਸੰਗਤ ਜੀ, ਵਜ਼ੀਰ ਖਾਨ ਨੇ ਕਾਜੀ ਨੂੰ ਕਹਿ ਕੇ ਫਤਵਾ ਸੁਣਾ ਦਿੱਤਾ ਕਿ ਕਾਜੀ ਵੇਖ ਸ਼ਰ੍ਹਾ ਕੀ ਕਹਿੰਦੀ ਹੈ। ਕਾਜੀ ਕਹਿੰਦਾ ਕਿ ਹਜ਼ੂਰ, ਸ਼ਰ੍ਹਾ ਕਹਿੰਦੀ ਕਿ ਬੱਚਿਆਂ ਤੇ ਜ਼ੁਲਮ ਨਹੀਂ ਹੋ ਸਕਦਾ, ਇਸਤਰੀ ਤੇ ਜ਼ੁਲਮ ਨਹੀਂ ਹੋ ਸਕਦਾ। ਤੇ ਵਜ਼ੀਰ ਖਾਨ ਕਹਿੰਦਾ ਫਿਰ ਤੂੰ ਦੇਖ ਸ਼ਰ੍ਹਾ ਦੇ ਵਿੱਚ ਲਿਆ ਕੇ ਇਹਨਾਂ ਨੂੰ ਖਤਮ ਕਿਵੇਂ ਕਰ ਸਕਦੇ ਹੋ। ਸਾਧ ਸੰਗਤ ਜੀ, ਕਾਜੀ ਹੋਏ ਰਿਸ਼ਵਤੀ, ਰਿਸ਼ਵਤੀ ਹੋ ਗਏ ਸੀ ਕਾਜੀ ਮੁੱਲਾ, ਪੈਸਿਆਂ ਦੀ ਦੌੜ ਲੱਗ ਚੁੱਕੀ ਸੀ, ਪੈਸੇ ਲੈ ਕੇ ਜੋ ਮਰਜ਼ੀ ਕਰ ਦਿਓ, ਪੈਸੇ ਚਾਹੀਦੇ ਆ, ਪੈਸੇ ਲੈ ਕੇ ਸੱਚ ਨੂੰ ਝੂਠ ਬਣਾ ਦਿਓ ਤੇ ਝੂਠ ਨੂੰ ਸੱਚ ਬਣਾ ਦਿਓ, ਜਿਵੇਂ ਅੱਜ ਵੀ ਥਾਣਿਆਂ ਕਚਹਿਰੀਆਂ ਦੇ ਵਿੱਚ ਅੱਜ ਵੀ ਚੱਲਦਾ, ਅੱਜ ਵੀ ਚੱਲਦਾ ਨਾ, ਝੂਠੇ ਦੀ ਕੋਈ ਸੁਣਵਾਈ ਨਹੀਂ। ਸਾਧ ਸੰਗਤ ਜੀ, ਝੂਠੇ ਦੀ ਸੁਣਵਾਈ ਹੈ, ਸੱਚੇ ਬੰਦੇ ਦੀ ਕੋਈ ਸੁਣਵਾਈ ਨਹੀਂ। ਇਸ ਕਰਕੇ ਅੱਜ ਵੀ ਪੈਸੇ ਦੀ ਦੌੜ ਚੱਲਦੀ ਹੈ, ਜਿੱਥੇ ਪੈਸਾ ਸੁੱਟੋਗੇ ਕੰਮ ਸਾਰੇ ਹੋ ਜਾਣਗੇ। ਸਾਧ ਸੰਗਤ ਜੀ, ਕਾਜੀ ਨੇ ਫਿਰ ਸ਼ਰ੍ਹਾ ਦੇ ਮੁਤਾਬਕ ਇਹ ਕੰਮ ਤੇ ਲੈ ਹੀ ਆਂਦਾ, ਫਿਰ ਫਤਵਾ ਜਾਰੀ ਕਰ ਹੀ ਦਿੱਤਾ ਕਿ ਹਜ਼ੂਰ, ਇਹਨਾਂ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਈਏ ਤੇ ਨੀਹਾਂ ਦੇ ਵਿੱਚ ਚਿਣਾਂਗੇ, ਫੁੱਲ ਨਹੀਂ ਨਿਕਲੇਗਾ ਤੇ ਸ਼ਰ੍ਹਾ ਦੇ ਮੁਤਾਬਕ ਅਸੀਂ ਵੀ ਛੱਡੇ ਰਹਿ ਜਾਵਾਂਗੇ ਤੇ ਅਸੀਂ ਮੁੱਲਾ ਬਣ ਨਹੀਂ ਹੋਵਾਂਗੇ। ਧਰਮ ਨੂੰ ਅੱਗੇ ਰੱਖ ਕੇ ਧਰਮ ਦੇ ਰਾਹੀਂ ਕਿਵੇਂ ਜ਼ੁਲਮ ਕੀਤਾ ਜਾ ਰਿਹਾ ਹੈ, ਗੁਨਾਹ ਧਰਮ ਦਾ ਹੈ। ਧਰਮ ਦੇ ਰਾਹੀਂ ਕਿਵੇਂ ਜ਼ੁਲਮ ਕੀਤਾ ਗਿਆ, ਧਰਮ ਦੇ ਰਾਹੀਂ ਸ਼ਰ੍ਹਾ ਦੇ ਰਾਹੀਂ ਕਿਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਤੇ ਸਾਹਿਬਜ਼ਾਦਿਆਂ ਨੇ ਇੱਕ ਭਰੀ ਕਚਹਿਰੀ ਦੇ ਵਿੱਚ ਜ਼ੁਲਮ ਕੀਤਾ ਸੀ। ਕਹਿੰਦੇ ਵਜ਼ੀਰ ਖਾਨ, ਸੱਚ ਤੋਂ ਬਚਾਓਗੇ ਤੇ ਮਿਟੋਗੇ ਜਹਾਨ ਤੇ, ਡਰਦਾ ਨਹੀਂ ਅਕਾਲ ਸ਼ਾਇਦ ਸਾਥੀ ਸੰਤ ਕਹਿੰਦੇ ਵਜ਼ੀਰ ਖਾਨ, ਤੁਸੀਂ ਸੱਚ ਨੂੰ ਖਤਮ ਕਰ ਰਹੇ ਹੋ, ਝੂਠ ਦਾ ਤੁਹਾਡੇ ਵਿੱਚ ਬੋਲਬਾਲਾ ਹੈ, ਤੁਸੀਂ ਸੱਚ ਨੂੰ ਖਤਮ ਕਰੋਗੇ ਤੇ ਤੁਸੀਂ ਆਪ ਇਸ ਜਹਾਨ ਤੋਂ ਮਿਟ ਜਾਓਗੇ, ਤੁਹਾਡਾ ਨਾਮ ਨਿਸ਼ਾਨ ਤਦ ਨਹੀਂ ਕਿਤੇ ਲੱਭੇਗਾ। ਤੇ ਜਿਨ੍ਹਾਂ ਤੁਸੀਂ ਡਰਾ ਰਹੇ ਜੇ, ਇਹ ਖਾਲਸਾ ਕਹਿੰਦੇ ਡਰਦਾ ਨਹੀਂ ਅਕਾਲ, ਸ਼ਹਿਨਸ਼ਾਹ ਕੀ ਸ਼ਾਨ ਸੇ। ਕਹਿੰਦੇ ਤੁਹਾਡੇ ਤੋਂ ਇਹ ਖਾਲਸਾ ਡਰਨ ਵਾਲਾ ਨਹੀਂ, ਜਿੰਨੇ ਮਰਜ਼ੀ ਭਾਵੇਂ ਤੁਸੀਂ ਡਰਾਵੇ ਦੇ ਦਿਓ, ਡਰਾ ਲਓ, ਧਮਕਾ ਲਓ, ਮੌਤ ਦਾ ਡਰ ਦੇ ਦਿਓ ਤੇ ਭਾਵੇਂ ਤੁਹਾਡੇ ਨਾਲ ਸ਼ਹੀਦ ਹੀ ਵਾਪਸ ਕਰ ਦਿਓ, ਇਹ ਖਾਲਸਾ ਇਹ ਡਰਨ ਵਾਲਾ ਨਹੀਂ। ਕੀ ਹੁੰਦਾ ਸਾਧ ਸੰਗਤ ਜੀ? ਮੌਤ ਹੈ, ਮੌਤ ਹੀ ਹੈ, ਉਹਦੇ ਤੋਂ ਅੱਗੇ ਤੇ ਹੋਰ ਕੁਝ ਨਹੀਂ। ਮੌਤ ਤੋਂ ਅੱਗੇ ਤੁਸੀਂ ਹੋਰ ਕੀ ਕਰ ਲਓਗੇ? ਸਿਰਫ ਬਚਨ ਕਰ ਸਕਦੇ ਹੋ, ਮਾਰ ਸਕਦੇ ਹੋ। ਕਹਿੰਦੇ ਸੱਚ ਨੂੰ ਮਿਟਾਓਗੇ ਤਾਂ ਮਿਟੋਗੇ ਜਹਾਨ ਸੇ, ਤੁਸੀਂ ਮਿਟ ਜਾਓਗੇ। ਸਾਧ ਸੰਗਤ ਜੀ, ਦੋ ਬੇਨਤੀਆਂ ਕਰਕੇ ਸਮਾਪਤੀ ਕਰਦੇ ਹਾਂ, ਸਮਾਂ ਹੋ ਚੱਲਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਜੀ ਨੇ ਰਾਜ ਬਖਸ਼ਿਆ ਸੀ ਬਾਬਰ ਨੂੰ, ਤੇ ਜਿਹੜਾ ਬਾਬਰ ਇੱਕ ਲੁਟੇਰਾ ਸੀ, ਲੋਕਾਂ ਨੂੰ ਲੁੱਟਦਾ ਸੀ, ਮਾਰ ਧਾੜ ਕਰਨ ਵਾਲਾ ਸੀ, ਤੇ ਉਹਨੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਨੀਵੇਂ ਹੋ ਕੇ ਰਾਜ ਭਾਗ ਮੰਗ ਲਿਆ। ਗੁਰੂ ਨਾਨਕ ਦੇਵ ਮਹਾਰਾਜ ਉੱਠੇ, ਮਿਹਰ ਦੇ ਘਰ ਵਿੱਚ ਆਏ ਤੇ ਬਾਬਰ ਨੂੰ ਰਾਜ ਭਾਗ ਬਖਸ਼ ਦਿੱਤਾ। ਤੇ ਬਾਬਰ ਨੇ ਨਾਲ ਇਹ ਵੀ ਬੇਨਤੀ ਕੀਤੀ ਕਿ ਮਹਾਰਾਜ, ਇਹ ਜਿਹੜਾ ਰਾਜ ਭਾਗ ਹੈ ਨਾ, ਮੇਰੀ ਕੁੱਲ ਦੇ ਵਿੱਚ ਅੱਗੇ ਤੁਰਿਆ ਜਾਵੇ, ਮੇਰੀ ਅੱਗੇ ਪੀੜ੍ਹੀਆਂ ਦੇ ਦਰ ਪੀੜ੍ਹੀ ਅੱਗੇ ਤੁਰਿਆ ਜਾਵੇ। ਗੁਰੂ ਨਾਨਕ ਦੇਵ ਜੀ ਉੱਥੇ ਮੋਹਰ ਲਾ ਦਿੱਤੀ, ਬਾਬਰ ਨੂੰ ਬਚਨ ਕਰ ਦਿੱਤੇ ਕਿ ਇਹ ਰਾਜ ਭਾਗ ਤੈਨੂੰ ਮਿਲੇਗਾ ਤੇ ਤੇਰੀ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲੇਗਾ। ਤੇ ਗੁਰੂ ਸਾਹਿਬ ਨੇ ਬਚਨ ਕਰਕੇ ਨਾ ਰਾਜ ਭਾਗ ਦੇ ਤੇ ਨਾਲ ਇਹ ਬਚਨ ਕਰ ਦਿੱਤੇ, ਕਹਿੰਦੇ ਜਦੋਂ ਤੇਰੇ ਰਾਜ ਭਾਗ ਦੇ ਵਿੱਚ ਜ਼ੁਲਮ ਹੋਇਆ, ਅਨਿਆਂ ਹੋਇਆ, ਧੱਕੇਸ਼ਾਹੀ ਹੋਈ, ਕਹਿੰਦੇ ਫਿਰ ਅਸੀਂ ਆਪ ਆਣ ਕੇ ਤੇਰੇ ਕੋਲੋਂ ਰਾਜ ਭਾਗ ਖੋਹ ਲਵਾਂਗੇ। ਨਾਲ ਇਹ ਵੀ ਬਚਨ ਕਰ ਦਿੱਤੇ। ਸਾਧ ਸੰਗਤ ਜੀ, ਉਹ ਬਾਬਰ ਲੁਟੇਰਾ ਸੀ, ਮਾਰ ਧਾੜ ਕਰਨ ਵਾਲਾ ਸੀ, ਤੇ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦੇ ਨਾਲ ਉਹਨੂੰ ਰਾਜ ਭਾਗ ਮਿਲ ਗਿਆ। ਫਿਰ ਅੱਗੇ ਪੀੜ੍ਹੀ ਦਰ ਪੀੜ੍ਹੀ ਅੱਗੇ ਰਾਜ ਭਾਗ ਚੱਲਿਆ। ਔਰੰਗਜ਼ੇਬ ਦੇ ਟਾਈਮ ਤੇ ਆਣ ਕੇ ਦੇਖੋ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਚਨ ਕਰ ਦਿੱਤੇ, ਕਹਿੰਦੇ ਇਹਨਾਂ ਨੂੰ ਰਾਜ ਭਾਗ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ ਹੈ। ਕਹਿੰਦੇ ਹੁਣ ਇਹ ਜ਼ੁਲਮ ਕਰ ਰਿਹਾ, ਇਹਨੇ ਜਨੇਊ ਲਾਹੁਣੇ ਸ਼ੁਰੂ ਕਰ ਦਿੱਤੇ। ਹਿੰਦੂ ਪਰਿਵਾਰਾਂ ਦੇ ਜਿਹੜੇ ਧਾਰਮਿਕ ਮੰਦਰ ਉਹ ਢਾਹ ਢਾਹ ਕੇ ਨਦੀਆਂ ਵਿੱਚ ਵਹਾ ਦਿੱਤੇ। ਇਹ ਇੰਨਾ ਜ਼ੁਲਮ ਕਰ ਰਿਹਾ ਹੈ। ਕਹਿੰਦੇ ਹੁਣ ਇਹਨਾਂ ਦੇ ਦਿਨ ਥੋੜੇ ਨੇ, ਇਹਨਾਂ ਦਾ ਰਾਜ ਭਾਗ ਹੁਣ ਖਤਮ ਹੋਵੇਗਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵੀ ਬਚਨ ਕਰ ਦਿੱਤੇ ਸਾਧ ਸੰਗਤ ਜੀ, ਤੇ ਹੁਣ ਸਾਹਿਬਜ਼ਾਦਿਆਂ ਨੇ ਵੀ ਬਚਨ ਕਰ ਦਿੱਤੇ। ਕਹਿੰਦੇ ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ। ਸਾਹਿਬਜ਼ਾਦਿਆਂ ਨੇ ਵੀ ਉਹੀ ਬਚਨ ਕਰ ਦਿੱਤੇ।
ਸਾਧ ਸੰਗਤ ਜੀ, ਉਹ ਸਮਾਂ ਆਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਥਾਪੜਾ ਦੇ ਕੇ ਪੰਜਾਬ ਵੱਲ ਤੋਰਿਆ। ਉਹੀ ਸਰਹੰਦ ਹੈ ਨਾ ਜਿੱਥੇ ਵੱਡੇ ਵੱਡੇ ਫਤਵੇ ਜਾਰੀ ਕਰਦੇ ਸੀ, ਉਹੀ ਸਰਹੰਦ ਹੈ।